ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਪਿੰਡ ਸਹੂੰਗੜਾ, ਸੜੋਆ ਬਲਾਕ ਦੇ ਵਿੱਚ ਪੈਂਦਾ ਪਿੰਡ ਸਹੂੰਗੜਾ, ਸ਼ਿੰਗਾਰਾ ਰਾਮ ਸਹੂੰਗੜਾ ਐਮਐਲਏ ਸਾਹਿਬਾਨ ਦਾ ਪਿੰਡ ਭਾਰਤ ਦੇ ਨਕਸ਼ੇ ਦੇ ਉੱਪਰ ਬਾਖੂਬੀ ਤਰੀਕੇ ਦੇ ਨਾਲ ਜਾਣਿਆ ਜਾਂਦਾ। ਉਹਨਾਂ ਦੇ ਹੀ ਪਰਿਵਾਰ ਦੇ ਵਿੱਚੋਂ ਬਹੁਤ ਹੀ ਛੋਟੀ ਉਮਰ ਦੇ ਸਰਪੰਚ ਸਾਹਿਬਾਨ ਰਾਜ ਬਲਵਿੰਦਰ ਸਿੰਘ ਜੀ ਦੇ ਨਾਲ ਵਿਸ਼ੇਸ਼ ਤੌਰ ਤੇ ਮੁਲਾਕਾਤਾਂ ਕਰਵਾਵਾਂਗੇ। ਇਸ ਵੀਡੀਓ ਦੇ ਵਿੱਚ ਉਹਨਾਂ ਨੌਜਵਾਨਾਂ ਨੂੰ ਸਾਫ਼ ਸੁਥਰਾ ਮੈਸੇਜ ਵੀ ਦੇਣ ਦੇ ਬਾਰੇ ਵੱਡੇ ਉਪਰਾਲੇ ਕਰਾਂਗੇ। ਕੁਝ ਐਸੀਆਂ ਵਿਚਾਰਧਾਰਾਵਾਂ ਆਪ ਦੇ ਨਾਲ ਸਾਂਝੀਆਂ ਕਰਾਂਗੇ ਕਿ ਨੌਜਵਾਨ ਪੀੜ੍ਹੀ ਰਾਜਨੀਤੀ ਦੇ ਵਿੱਚ, ਪੰਚਾਂ ਦੇ ਵਿੱਚ, ਸਰਪੰਚਾਂ ਦੇ ਵਿੱਚ, ਲੰਬੜਦਾਰਾਂ ਦੇ ਵਿੱਚ, ਵਿੱਦਿਆ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਜਾਂ ਬਿਜ਼ਨਸ ਦੇ ਵਿੱਚ ਕਿਸ ਤਰ੍ਹਾਂ ਆਪਣੇ ਆਪ ਨੂੰ ਅੱਗੇ ਲੈ ਕੇ ਜਾ ਸਕਦੀ ਹੈ। ਸਰਪੰਚ ਸਾਹਿਬਾਨ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਕਿੰਨੇ ਕੁ ਸਾਲ ਦੀ ਉਮਰ ਸੀ ਜਦੋਂ ਸਰਪੰਚੀ ਲੜੀ?
ਮੈਨੂੰ ਯਾਦ ਆ ਉਸ ਵੇਲੇ ਮੈਂ ਆਫਟਰ ਗ੍ਰੈਜੂਏਸ਼ਨ ਤੋਂ ਬਾਅਦ ਜੀ ਤਕਰੀਬਨ ਚੌਵੀ ਸਾਲ ਦੀ ਉਮਰ ਦੇ ਵਿੱਚ ਮੈਨੂੰ ਜਿਹੜਾ ਸਰਪੰਚ ਬਣਨ ਦਾ ਮੌਕਾ ਮਿਲਿਆ।
ਜੀ। ਜੀ। ਜੀ।
ਔਰ ਸਰਪੰਚ ਬਣ ਕੇ ਜੋ ਇੱਕ ਨੌਜਵਾਨੀ ਦੇ ਨਾਲ ਜੋਸ਼ ਹੁੰਦਾ ਔਰ ਹੋਸ਼ ਲੈਣ ਦੇ ਲਈ ਅਸੀਂ ਪਿੰਡ ਦੇ ਬਜ਼ੁਰਗਾਂ ਦਾ, ਸਿਆਣੇ ਲੋਕਾਂ ਦਾ, ਸੂਝਵਾਨ ਲੋਕਾਂ ਦਾ ਸਹਿਯੋਗ ਲੈ ਕੇ ਅਸੀਂ ਆਪਣੀ ਜਿਹੜੀ ਸਰਪੰਚੀ ਹੈ ਨਗਰ ਸਹੂੰਗੜਾ ਦੀ, ਮੈਂ ਚੌਵੀ ਸਾਲ ਦੀ ਉਮਰ ਸਟਾਰਟ ਕੀਤੀ ਹੈ ਜੀ।
ਜੀ। ਜੀ। ਜੀ। ਇੱਕ ਵਾਰੀ ਵੀਡੀਓ ਦੇ ਵਿੱਚ ਵਿਚਾਰ ਕਰਨ ਵਾਲੀ ਗੱਲ ਹੈ ਕਿ ਐਮਐਲਏ ਸਾਹਿਬਾਨ
ਜੀ
ਦਾ ਪਿੰਡ ਵੀ ਸਹੂੰਗੜਾ, ਫਿਰ ਪਰਿਵਾਰ ਦੇ ਵਿੱਚੋਂ ਤੁਹਾਡੇ ਆਪਣੇ ਵੱਡੇ ਉਹਨਾਂ ਦੇ ਵੱਲੋਂ ਕੁੜਤੀ ਗਈ ਜਾਂ ਕਿਸ ਤਰ੍ਹਾਂ ਮਨ ਦਾ ਵਿੱਚ ਸ਼ੌਂਕ ਪੈਦਾ ਹੋ ਗਿਆ ਸਰਪੰਚ ਦਾ?
ਜੀ। ਅਸਲ ਦੇ ਵਿੱਚ ਜਿਹੜੀ ਇਹ ਜੋ ਤੁਸੀਂ ਪਹਿਲਾਂ ਗੱਲ ਬੋਲੀ ਹੈ ਜੀ, ਅਸਲ ਵਿੱਚ ਇਹ ਗੁੜ੍ਹਤੀ ਹੀ ਹੁੰਦੀ ਹੈ, ਕਿਉਂਕਿ ਹਰ ਇੱਕ ਪਰਿਵਾਰ ਦੇ ਵਿੱਚ, ਹਰ ਇੱਕ ਖਾਨਦਾਨ ਦੇ ਵਿੱਚ ਜੋ ਚੰਗੀਆਂ ਚੀਜ਼ਾਂ ਹੁੰਦੀਆਂ ਆ, ਉਹ ਸਮੇਂ-ਸਮੇਂ ਦੇ ਨਾਲ ਪਹਿਲਾਂ ਸਾਡੇ ਬਜ਼ੁਰਗਾਂ ਦੇ ਵਿੱਚ ਹੁੰਦੀਆਂ ਆ, ਉਸ ਤੋਂ ਬਾਅਦ ਉਹ ਜਨਰੇਟ ਸਾਡੇ ਵਿੱਚ ਔਰ ਸਾਡੇ ਗਾਹਾਂ ਬੱਚਿਆਂ ਦੇ ਵਿੱਚ।
ਜੀ। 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 ਜੀ।
ਸੇਮ ਉਸੇ ਤਰੀਕੇ ਦੇ ਨਾਲ ਜੋ ਜੈਨੇਟਿਕ ਚੀਜ਼ ਸੀਗੀ ਪਰਿਵਾਰ ਦੇ ਵਿੱਚ, ਉਹ ਕਿਤੇ ਨਾ ਕਿਤੇ ਮੇਰੇ ਕੋਲ ਇੰਨੀ ਸਮਝ ਬੂਝ ਆਈ।
ਜੀ।
ਸੋ ਉਹ ਸਮਝ ਬੂਝ ਦੇ ਨਾਲ ਹੀ ਤਾਂ ਮੇਰਾ ਵੀ ਇੱਕ ਜਿਹੜਾ ਇੱਕ ਵਿਜ਼ਨ ਸੀਗਾ ਕਿ ਜਿਸ ਤਰੀਕੇ ਦੇ ਨਾਲ ਚਾਚਾ ਜੀ ਹੁਣਾਂ ਨੇ ਇਹਨਾਂ ਦੱਬੇ ਕੁਚਲੇ ਲੋਕਾਂ ਦੇ ਲਈ, ਗਰੀਬਾਂ ਦੇ ਲਈ ਆਪਣੇ ਦਸ ਸਾਲ ਜੋ ਵਿਧਾਨ ਸਭਾ ਗੜ੍ਹਸ਼ੰਕਰ ਦੀ ਜੋ ਉਹਨਾਂ ਨੇ ਕਾਰਗੁਜ਼ਾਰੀ ਸੰਭਾਲੀ ਸੀਗੀ, ਆਫਟਰ ਉਸ ਤੋਂ ਬਾਅਦ ਪੂਰੀ ਜ਼ਿੰਦਗੀ ਉਹਨਾਂ ਨੇ ਜੋ ਦਲਿਤ ਸਮਾਜ ਲਈ ਕੰਮ ਕੀਤਾ, ਕਿਉਂ ਨਾ ਮੈਂ ਵੀ ਉਸ ਸੰਘਰਸ਼ ਦੇ ਵਿੱਚ ਥੋੜਾ ਜਿਹਾ ਇੱਕ ਤਿਣਕਾ, ਥੋੜਾ ਜਿਹਾ ਸਹਿਯੋਗ ਜ਼ਰੂਰ ਪਾਵਾਂ।
ਜੀ। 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 ਜੀ।
ਸੋ ਜਿਹਦੇ ਕਰਕੇ ਮੈਂ ਇਸ ਫੀਲਡ ਦੇ ਵਿੱਚ ਆਇਆ ਜੀ।
ਸਰਪੰਚ ਸਾਹਿਬ, ਬਹੁਤ ਵਾਰੀ ਵੇਖੀਦਾ ਜਦੋਂ ਨੈੱਟ ਤੇ ਝਾਤ ਮਾਰੀਦੀ ਹੈ, ਜਦੋਂ ਗੂਗਲ ਨੂੰ ਟਟੋਲਣਾ ਸ਼ੁਰੂ ਕਰੀਦਾ, ਬੜੇ ਵਧੀਆ ਐਪ ਬਣੇ ਆ, ਜਿਨ੍ਹਾਂ ਦੇ ਵਿੱਚੋਂ ਫਾਰਮ ਡਾਊਨਲੋਡਿੰਗ ਕਰ ਸਕਦੇ ਆ।
ਜੀ। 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 ਜੀ।
ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਐਪ ਨੂੰ ਭਰੋ ਤੇ ਸਹੂੰਗੜੇ ਦੀਆਂ ਗਤੀਵਿਧੀਆਂ ਪਤਾ ਲੱਗ ਜਾਂਦੀਆਂ।
ਜੀ।
ਸਹੂੰਗੜੇ ਪਿੰਡ ਨੂੰ ਡਿਜੀਟਲ ਬਣਾਉਣ ਦਾ ਕਿਸ ਤਰ੍ਹਾਂ ਮਨ ਦੇ ਅੰਦਰ ਆਇਆ?
ਸਾਡਾ ਮਨ ਦੇ ਵਿੱਚ ਇਸ ਤਰ੍ਹਾਂ ਆਇਆ ਕਿ ਅਸਲ ਦੇ ਵਿੱਚ ਜੋ ਨਗਰ ਸਹੂੰਗੜਾ ਦੇ ਵਿੱਚ ਜੋ ਅਸੀਂ ਡਿਜੀਟਲ ਗ੍ਰਾਮ ਪੰਚਾਇਤ ਦੀ ਜਿਹੜੀ ਇੱਕ ਮੁਹਿੰਮ ਸੀਗੀ, ਜਿਹੜੀ ਅਸੀਂ ਪੂਰੇ ਭਾਰਤ ਵਿੱਚੋਂ ਨਗਰ ਸਹੂੰਗੜਾ ਵਿੱਚ ਸ਼ੁਰੂ ਕੀਤੀ ਸੀ, ਸ਼ਾਇਦ ਉਹ ਸ਼ੁਰੂਆਤੀ ਦੌਰ ਦੇ ਵਿੱਚ ਸਾਨੂੰ ਵੀ ਇਹ ਚੀਜ਼ ਲੱਗਦੀ ਸੀਗੀ ਕਿ ਜਿੱਦਾਂ ਪੰਜਾਬੀ 'ਚ ਕਹਿ ਲਈਏ ਵੀ ਇਹ ਕਿੱਥੇ ਅਸੀਂ ਪੰਗਾ ਲੈ ਲਿਆ।
ਜੀ। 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 ਜੀ।
ਪਰ ਜਦੋਂ ਇਹ ਸਾਡਾ ਪ੍ਰੋਜੈਕਟ ਨੀਤੀ ਆਯੋਗ ਦੇ ਵਿੱਚ ਭਾਰਤ ਸਰਕਾਰ ਤੱਕ ਪਹੁੰਚਿਆ ਤਾਂ ਉਹਨਾਂ ਨੇ ਸਾਨੂੰ ਨੈਸ਼ਨਲ ਅਵਾਰਡ ਦੇ ਵਜੋਂ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਸਾਨੂੰ ਉਹਨਾਂ ਨੇ, ਜਦੋਂ ਕਰੋਨਾ ਕਾਲ ਸੀਗਾ, ਸਾਨੂੰ ਬਕਾਇਦਾ ਉਹਨਾਂ ਨੇ ਸਨਮਾਨਿਤ ਕੀਤਾ।
ਜੀ। ਵਾਹ ਜੀ। ਜੀ।
ਤੇ ਇਸ ਮੋਬਾਈਲ ਐਪ ਦੇ ਉੱਪਰ ਅੱਜ ਇੱਕ ਸਰਪੰਚ ਸੰਵਾਦ ਐਪ ਜਿਹੜਾ ਹੈਗਾ, ਉਹ ਇੱਕ ਭਾਰਤ ਸਰਕਾਰ ਬਿਲਕੁਲ ਉਹਨਾਂ ਦਾ ਤਿਆਰ ਹੈਗਾ ਜੀ।
ਜੀ। ਜੀ।
ਉਹ ਸਿਰਫ ਸਾਡੇ ਹੀ ਐਪ ਦੀ ਤਰਜ਼ ਦੇ ਉੱਪਰ ਉਹਨਾਂ ਨੇ ਜਿਹੜਾ ਡਿਜ਼ਾਈਨ ਕੀਤਾ ਆ, ਜਿਹਦੇ ਵਿੱਚ ਜੋ ਇਨ ਫਿਊਚਰ ਆਉਣੇ ਵਾਲੀਆਂ ਪੰਚਾਇਤਾਂ ਹੈਗੀਆਂ ਆ, ਉਹ ਤਕਰੀਬਨ ਉਸੇ ਐਪ ਦੇ ਉੱਪਰ ਹੀ ਆਪਣੇ ਖਾਤਿਆਂ ਦਾ ਲੈਣ ਦੇਣ, ਆਪਣੇ ਸੈਕਟਰੀ ਜਿੰਨਾ ਵੀ ਡਿਪਾਰਟਮੈਂਟ ਦੀ ਜਾਣਕਾਰੀ ਹੈਗੀ ਆ, ਉਹ ਸਾਰੀ ਉਸੇ ਐਪ ਦੇ ਥਰੂ ਲਈ ਜਾਵੇਗੀ।
ਵਾਹ ਜੀ ਵਾਹ, ਵਾਹ ਜੀ ਵਾਹ। ਜੀ। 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 ਜੀ।
ਸੋ ਸਾਡਾ ਜੋ ਵਿਜ਼ਨ ਸੀ ਕਿ ਆਪਣੇ ਪਿੰਡ ਨੂੰ ਅਸੀਂ ਡਿਜੀਟਲ ਪੰਚਾਇਤ ਕਰਨਾ, ਜਿਸ ਤਰੀਕੇ ਦੇ ਨਾਲ ਅਸੀਂ ਫੇਸਬੁੱਕ, ਇੰਸਟਾਗ੍ਰਾਮ ਚਲਾਉਂਦੇ ਆ, ਵੀ ਸਾਡੇ ਪਿੰਡ ਦਾ ਜਿਹੜਾ ਯੂਥ ਹੈਗਾ ਆ ਉਹ ਵੀ ਇਹਦੇ ਵਿੱਚ ਇਨਵੋਲਵ ਹੋਵੇ, ਤੇ ਇੱਕ ਛੋਟੇ ਜਿਹੇ ਪਿੰਡ ਤੋਂ ਜੋ ਸ਼ੁਰੂਆਤ ਕੀਤੀ ਸੀ ਤੇ ਅੱਜ ਉਸ ਐਪ ਦੀ ਜਿਹੜੀ ਹੈਗੀ ਆ ਮੈਂ ਚੜ੍ਹਤ ਕਹਿ ਸਕਦਾ ਜਾਂ ਉਹਦੀ ਅੱਜ ਸਾਡੀ ਕਾਰਗੁਜ਼ਾਰੀ ਨੂੰ ਦੇਖਦਿਆਂ ਹੋਇਆਂ ਨੀਤੀ ਆਯੋਗ ਦੇ ਵਿੱਚ ਇਸ ਪ੍ਰੋਜੈਕਟ ਨੂੰ ਸ਼ਾਮਲ ਕੀਤਾ ਗਿਆ।
ਜੀ। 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 ਸਰਪੰਚ ਸਾਹਿਬ, ਮੈਂ ਦੇਖਿਆ ਨੌਜਵਾਨਾਂ ਦੇ ਲਈ ਵੀ ਵੱਡੇ ਉਪਰਾਲੇ ਕੀਤੇ ਜਾਂਦੇ ਆ, ਵੱਡੇ ਕੈਂਪ ਲਗਾਏ ਗਏ ਆ, ਕਿਉਂਕਿ ਨੌਜਵਾਨਾਂ ਨੂੰ ਸਹੀ ਦਿਸ਼ਾ ਦੇਣ ਦੇ ਲਈ, ਸਹੀ ਰਸਤਾ ਦੇਣ ਦੇ ਲਈ, ਭਾਵ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰੇ ਦੂਰ ਲੈ ਕੇ ਜਾਣ ਦੇ ਲਈ ਸਹੂੰਗੜਾ ਦੇ ਵਿੱਚ ਬਹੁਤ ਵੱਡੇ ਕੈਂਪ ਲੱਗੇ ਆ।
ਜੀ ਜੀ। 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 ਜੀ।
ਇੱਥੋਂ ਤੱਕ ਕਿ ਦਵਾਈਆਂ ਦੇ ਵੱਡੇ ਕੈਂਪ ਲੱਗੇ ਆ।
ਜੀ।
ਉਹਦੇ ਨਾਲ ਨਾਲ ਦੇਖਿਆ ਜਾਵੇ ਕਿ ਜਿਹੜੀਆਂ ਭੈਣਾਂ ਸਾਡੀਆਂ ਹੈਗੀਆਂ, ਉਹਨਾਂ ਨੂੰ ਆਨਲਾਈਨ ਪੜ੍ਹਾਈ ਦਾ ਵੀ ਵੱਡਾ ਉਪਰਾਲਾ ਕੀਤਾ ਗਿਆ।
ਜੀ। ਜੀ।
ਤੇ ਉਹ ਜਿਹੜੇ ਸਟੂਡੈਂਟ ਹੈ, ਜਿਹੜੇ ਬੱਚੇ ਹੈ, ਉਹ ਕੀ ਬੋਲਦੇ ਨੇ ਜਦੋਂ ਆਮ ਮੁਹਾਰੇ ਆਪਾਂ ਪਿੰਡ 'ਚ ਵਿਚਰਦੇ ਹੈਗੇ ਆ, ਤੇ ਉਹ ਕੀ ਸੋਚ ਰੱਖਦੇ ਨੇ?
ਜੀ। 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 ਦੇਖੋ, ਸੋਚ ਪਹਿਲੀ ਗੱਲ ਆ ਸਰ, ਤੁਹਾਡਾ ਇੱਕ ਸਵਾਲ ਬਹੁਤ ਵੱਡਾ ਆ, ਕਿਉਂਕਿ ਅੱਜ ਦੀ ਇਸ ਪੱਤਰਕਾਰੀ ਲਾਈਨ ਦੇ ਵਿੱਚ ਜਾਂ ਖਾਸ ਕਰਕੇ ਸਾਡੇ ਖੇਤਰ ਦੇ ਵਿੱਚ ਨੌਜਵਾਨਾਂ ਦੇ ਲਈ ਕੰਮ ਬਹੁਤ ਘੱਟ ਹੋ ਰਿਹਾ।
ਜੀ। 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 ਜੀ।
ਅਗਰ ਹੋ ਰਿਹਾ ਤਾਂ ਵੱਡੇ ਵੱਡੇ ਟੂਰਨਾਮੈਂਟ ਹੋ ਰਹੇ ਆ, ਪਰ ਉਹਨਾਂ ਟੂਰਨਾਮੈਂਟ ਦੇ ਵਿੱਚ ਜਿਹੜੀ ਇੱਕ ਗਰਾਊਂਡ ਰਿਪੋਰਟ ਆ ਉਹ ਸ਼ਾਇਦ ਸਾਨੂੰ ਨਹੀਂ ਨਜ਼ਰ ਆਉਂਦੀ।
ਜੀ। ਜੀ। ਜੀ।
ਪਰ ਅਸੀਂ ਛੋਟੇ-ਛੋਟੇ ਪੈਸੇ ਦੇ ਨਾਲ ਛੋਟੇ-ਛੋਟੇ ਇਵੈਂਟ ਦੇ ਵਿੱਚ ਅਸੀਂ ਨੌਜਵਾਨਾਂ ਨੂੰ ਬਹੁਤ ਵੱਡਾ ਸਹਿਯੋਗ ਦਿੱਤਾ।
ਜੀ। ਜੀ।
ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਜਦੋਂ ਅਸੀਂ ਮੇਰੇ ਸਰਪੰਚ ਬਣਨ ਤੋਂ ਬਾਅਦ ਅਸੀਂ ਨਗਰ ਦੀ ਸਹੂੰਗੜਾ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ ਅਸੀਂ ਬੱਚਿਆਂ ਦੇ ਜੋ ਕੈਰੀਅਰ ਗਾਈਡੈਂਸ ਇੱਕ ਕੈਂਪ ਆਰਗੇਨਾਈਜ਼ ਕੀਤਾ।
ਜੀ। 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 ਵਾਹ ਜੀ ਵਾਹ।
ਉਹ ਅਸੀਂ ਹਰ ਸਾਲ ਜਿਹੜਾ ਹੈਗਾ ਕੈਰੀਅਰ ਦੇ ਸੰਬੰਧੀ ਬੱਚਿਆਂ ਨੂੰ ਟੈਂਥ ਔਰ ਪਲੱਸ ਟੂ ਦੇ ਬੱਚਿਆਂ ਨੂੰ ਅਵੇਅਰ ਕਰਨਾ ਸ਼ੁਰੂ ਕੀਤਾ।
ਜੀ।
ਜਿਹੜੀ ਅੱਜ ਦੀ ਡੇਟ ਦੇ ਵਿੱਚ ਜੋ ਸਾਡੇ ਕੋਲ ਰਿਪੋਰਟ ਆਈ ਆ, ਉਹਦੇ ਵਿੱਚ ਸਾਡੇ ਪਿੰਡੋਂ ਜੋ ਇੱਕ ਦੋ ਲੜਕੀਆਂ ਇਸ ਵੇਲੇ
ਜੀ।
ਜੀ।
ਹੁਸ਼ਿਆਰਪੁਰ ਜੋ ਗਵਰਨਮੈਂਟ ਕਾਲਜ ਹੈਗਾ ਆ, ਉਹਦੇ ਵਿੱਚ ਬੀਐਸਸੀ ਲੜਕੀ ਕਰ ਰਹੀ ਆ।
ਜੀ। ਵਾਹ ਜੀ ਵਾਹ।
ਉਸ ਦੇ ਬਾਅਦ ਹੀ ਇੱਕ ਲੜਕੀ ਨੂੰ ਅਸੀਂ ਰੀਸੈਂਟਲੀ ਐਡਮਿਸ਼ਨ ਦਵਾ ਕੇ ਹਟੇ ਆ ਔਰ ਉਸੇ ਹੀ ਕੈਰੀਅਰ ਗਾਈਡੈਂਸ ਦੇ ਸਦਕਾ ਸਾਡੇ ਪਿੰਡੋਂ ਲੜਕਾ ਇੱਕ ਬੈਂਗਲੌਰ ਦੇ ਵਿੱਚ ਜੋ ਜੌਬ ਕਰਦਾ ਆ।
ਜੀ। ਵਾਹ ਜੀ ਵਾਹ, ਬੱਲੇ ਬੱਲੇ।
ਸੋ ਇਹ ਜਿਹੜੇ ਸਾਨੂੰ ਵਨ ਬਾय ਵਨ ਸਾਨੂੰ ਅਗੇਨ ਅਚੀਵਮੈਂਟਾਂ ਸਾਡੇ ਸਾਹਮਣੇ ਆ ਰਹੀਆਂ, ਮੈਂ ਸਮਝ ਸਕਦਾ ਹਾਂ ਕਿ ਇਹ ਉਹ ਅਚੀਵਮੈਂਟ ਹੈਗੀ ਆ, ਉਹਦੇ ਵਿੱਚ ਸਾਡੀ ਜੇਬ ਦੇ ਵਿੱਚ ਪੈਸਾ ਹੋਏਗਾ, ਸਾਨੂੰ ਰੁਜ਼ਗਾਰ ਚੰਗਾ ਮਿਲ ਗਿਆ, ਅਸੀਂ ਆਉਣੇ ਵਾਲੇ ਸਮੇਂ ਦੇ ਵਿੱਚ ਅਸੀਂ ਨਸ਼ੇ ਸੰਬੰਧੀ, ਹੈਲਥ ਸੰਬੰਧੀ ਬਹੁਤ ਸਾਰੇ ਮੈਡੀਕਲ ਕੈਂਪ ਆਰਗੇਨਾਈਜ਼ ਕਰ ਸਕਦੇ ਹਾਂ।
ਜੀ। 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 ਜੀ।
ਸਾਡੀ ਸੋ ਕੋਸ਼ਿਸ਼ ਰਹੀ ਆ ਇਸ ਕੈਂਪਾਂ ਦੇ ਥਰੂ ਕਿ ਲੋਕਾਂ ਨੂੰ ਇੰਡੀਪੈਂਡੈਂਟ ਕੀਤਾ ਜਾਵੇ।
ਜੀ। ਵਾਹ ਜੀ ਵਾਹ।
ਅਗਰ ਲੋਕ ਇਕਨੋਮਿਕਲੀ ਇੰਡੀਪੈਂਡੈਂਟ ਹੋ ਗਏ ਤਾਂ ਮੈਂ ਸਮਝ ਸਕਦਾ ਹਾਂ ਕਿ ਖਾਸ ਕਰਕੇ ਜੋ ਅੱਜ ਬਹੁਤ ਤਾਦਾਦ ਦੇ ਵਿੱਚ ਜਿਹੜਾ ਅੱਜ ਨੌਜਵਾਨ ਭਟਕਿਆ ਫਿਰਦਾ ਆ, ਤਾਂ ਉਹ ਨਹੀਂ ਭਟਕ ਸਕੇਗਾ ਜੀ।
ਜੀ। ਜੀ। ਜੀ। ਜੀ, ਬਹੁਤ ਵਧੀਆ ਲੱਗਦਾ ਕਿਉਂਕਿ ਇਹ ਜਿਹੜੇ ਵਿਚਾਰ ਹੈਗੇ ਹੈ ਕਿ ਨੌਜਵਾਨਾਂ ਨੂੰ ਇੱਕ ਡਿਜੀਟਲ ਦੇ ਨਾਲ ਜੋੜਨਾ, ਨਹੀਂ ਤਾਂ ਕੋਈ ਟਾਈਮ ਹੁੰਦਾ ਸੀ ਕਿ ਇੱਕ ਵਿਅਕਤੀ ਨੂੰ ਕੋਈ ਫਾਰਮ ਚਾਹੀਦਾ ਆ, ਉਹਦੇ ਲਈ ਬਹੁਤ ਸਮਾਂ ਉਹਦਾ ਖਰਾਬ ਹੋ ਜਾਂਦਾ ਸੀ।
ਜੀ। ਜੀ। ਜੀ।
ਸਮੇਂ ਘਰ ਬੈਠੇ ਹੀ ਵੱਡੀਆਂ ਸੁਵਿਧਾਵਾਂ ਮਿਲ ਜਾਣੀਆਂ ਤੇ ਤੁਸੀਂ ਗੂਗਲ ਦੇ ਨਾਲ ਟੱਚ ਰਹਿਣਾ। ਤੇ ਜਦੋਂ ਗ੍ਰਾਮ ਪੰਚਾਇਤ ਦੇ ਕੰਮ ਕਰਦੇ ਹੋ, ਕਿਉਂਕਿ ਬੜੀਆਂ ਮੁਸ਼ਕਲਾਂ ਆਉਂਦੀਆਂ, ਕਿਉਂਕਿ ਪੰਚਾਇਤ ਹੋਲੀ ਸੋਲੀ ਪਿੰਡ ਦੀ ਇੰਚਾਰਜ ਹੁੰਦੀ ਹੈ, ਸਰਪੰਚ ਪਿੰਡ ਦਾ ਮੁਖੀਆ ਮੰਨਿਆ ਜਾਂਦਾ ਹੈਗਾ, ਕਿਉਂਕਿ ਪੰਚਾਇਤ ਦਾ ਐਕਟ ਬੜਾ ਤਕੜਾ ਆ।
ਜੀ। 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 ਜੀ।
ਐਕਟ ਦੇ ਮੁਤਾਬਕ ਜਿਹੜੇ ਹੈਗੇ ਆ, ਜਦੋਂ ਆਪਾਂ ਕੰਮ ਕਰਦੇ ਆ, ਸਰਪੰਚ ਹਰ ਕੰਮ 'ਚ ਵੱਡੇ ਲੈਵਲ ਤੇ ਕਾਮਯਾਬ ਹੋ ਜਾਂਦਾ।
ਜੀ।
ਪਰ ਕੁਛ ਕੁ ਰਾਜਨੀਤਿਕ ਗੱਲਾਂ ਜਾਂ ਕੁਛ ਕੁ ਧੜੇਬਾਜ਼ੀਆਂ ਦੇ ਕਾਰਨ ਕਈ ਵਾਰੀ ਉਥਲ ਫੁਥਲ ਆਉਂਦਾ।
ਜੀ।
ਮੋਟੀ-ਮੋਟੀ ਇੱਕ ਜਾਣਕਾਰੀ ਸਾਂਝੀ ਜ਼ਰੂਰ ਸਰੋਤਿਆਂ ਦੇ ਨਾਲ ਕਰਨੀ ਚਾਹੁੰਦੇ ਆ।
ਜੀ।
ਇੱਕ ਜ਼ਿੰਦਗੀ ਦਾ ਤਜਰਬਾ ਵੀ ਹੈ।
ਜੀ।
ਜਿਹੜੇ ਨੌਜਵਾਨ ਸਰਪੰਚੀ ਲੜਨਾ ਚਾਹੁੰਦੇ ਆ, ਜਿਹੜੇ ਵੀਰ ਪੰਚੀ ਲੜਨਾ ਚਾਹੁੰਦੇ ਆ, ਆਪਣੇ ਤਜਰਬੇ ਦੇ ਮੁਤਾਬਕ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਵੋਟਾਂ ਦਾ ਵਿਗਲ ਜਿਹੜਾ ਹੈਗਾ ਉਹ ਤਕਰੀਬਨ ਵੱਜਣ ਵਾਲਾ ਹੀ ਹੈ।
ਜੀ। ਜੀ। ਜੀ, ਬਿਲਕੁਲ ਸਹੀ ਹੈ, ਵੱਜਣ ਵਾਲਾ।
ਜੀ ਸਰ।
ਬਿਲਕੁਲ ਸਹੀ ਹੈ ਸਰ, ਤੁਸੀਂ ਇੱਕ ਇਹ ਬਹੁਤ ਵੱਡਾ ਜਿਹੜਾ ਅੱਜ ਦੇ ਯੂਥ ਦੇ ਲਈ ਇੱਕ ਜਿਹੜਾ ਤੁਸੀਂ ਮੈਸੇਜ ਸਾਡੇ ਸਾਹਮਣੇ ਲਿਆਂਦਾ ਆ।
ਜੀ। ਜੀ।
ਅ, ਅਸਲ ਦੇ ਵਿੱਚ ਜੋ ਸਾਡਾ ਯੂਥ ਹੈਗਾ ਆ, ਅਸੀਂ ਉਹਨੂੰ ਬੋਲਦੇ ਆ ਕਿ ਸਾਡੀ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੈਗਾ ਆ।
ਜੀ। ਬਿਲਕੁਲ ਜੀ।
ਪਰ ਮੇਰੇ ਇਸ ਪੰਜ ਸਾਲ ਦੇ ਜੋ ਕਾਰਜਕਾਲ ਮੇਰਾ ਸੀਗਾ, ਇਹਦੇ ਵਿੱਚ ਦੋ ਤਰ੍ਹਾਂ ਦੀ ਜਿਹੜੀ ਇੱਕ ਲੋਕਾਂ ਦੀ ਸਟੇਟਮੈਂਟ ਸਾਹਮਣੇ ਆਉਂਦੀ ਆ।
ਜੀ। ਜੀ।
ਪਹਿਲੀ ਸਟੇਟਮੈਂਟ ਇੱਕ ਲੋਕਾਂ ਦੀ ਇਹ ਆਉਂਦੀ ਹੈ ਕਿ ਤੈਂ ਕਾਕਾ ਆਪਣੇ ਪੰਜ ਸਾਲ ਜਿਹੜੇ ਹੈਗੇ ਲਾਈਫ ਦੇ ਖਰਾਬ ਕਰ ਲਏ।
ਜੀ। ਜੀ।
ਇੱਕ ਸਟੇਟਮੈਂਟ ਇਹ ਆਉਂਦੀ ਹੈ ਵੀ ਜਿਹੜੀ ਲੋਕ ਇਹ ਗੱਲ ਕਹਿੰਦੇ ਆ ਕਿ ਜੋ ਤਜਰਬਾ ਅਸੀਂ ਆਪਣੀ ਪੰਤਾਲੀ ਸਾਲ ਪੰਜਾਹ ਸਾਲ ਦੀ ਉਮਰ ਵਿੱਚ ਨਹੀਂ ਕਰ ਪਾਏ, ਉਹ ਕਾਕਾ ਤਜਰਬਾ ਤਾਂ ਆਪਣੀ ਮਹਿਜ ਪੰਜ ਸਾਲ ਦੀ ਉਮਰ ਦੇ ਵਿੱਚ ਕਰ ਲਿਆ।
ਜੀ। ਵਾਹ ਜੀ ਵਾਹ, ਬਿਲਕੁਲ ਬਿਲਕੁਲ।
ਸੋ ਮੈਂ ਇਹ ਸਮਝ ਸਕਦਾ ਹਾਂ ਕਿ ਜਿਹੜੀ ਰਾਜਨੀਤਿਕ ਜਿਹੜਾ ਗਰਾਊਂਡ ਹੈ, ਜਿਸ ਤਰੀਕੇ ਨਾਲ ਬਾਬਾ ਸਾਹਿਬ ਅੰਬੇਦਕਰ ਜੀ ਨੇ ਕਿਹਾ ਸੀ ਕਿ ਸ਼ਾਸਕ ਬਣੋ, ਤੇ ਤੁਹਾਨੂੰ ਬਣਨ ਦੇ ਲਈ ਤੁਹਾਨੂੰ ਰਾਜਨੀਤੀ ਦੇ ਵਿੱਚ ਉਤਰਨਾ ਪਵੇਗਾ।
ਜੀ। ਵਾਹ ਜੀ ਵਾਹ। ਜੀ।
ਅਗਰ ਅਸੀਂ ਰਾਜਨੀਤੀ ਦੇ ਵਿੱਚ ਨਹੀਂ ਉਤਰਾਂਗੇ ਤਾਂ ਜਿਹੜੇ ਬੜੇ ਬੜੇ ਮਗਰਮੱਛ ਅੱਜ ਰਾਜਨੀਤੀ ਨੂੰ ਲਪੇਟ ਕੇ ਬੈਠੇ ਹੋਏ ਨੇ, ਸਾਡਾ ਆਮ ਲੋਕਾਂ ਦਾ ਟੈਕਸ ਦਾ ਪੈਸਾ ਜੋ ਮਤਲਬ ਹੜੱਪ ਕਰਕੇ ਬੈਠੇ ਆ, ਅਗਰ ਉਹਨਾਂ ਨੂੰ ਅਸੀਂ ਨੱਥ ਪਾਣੀ ਆ, ਤਾਂ ਮੈਂ ਸਮਝ ਸਕਦਾ ਹਾਂ ਕਿ ਨੌਜਵਾਨੀ ਦਾ ਰਾਜਨੀਤੀ ਦੇ ਵਿੱਚ ਆਣਾ ਬਹੁਤ ਜ਼ਰੂਰੀ ਆ।
ਜੀ। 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 ਜੀ।
ਤੇ ਮੈਂ ਆਪ ਜੀ ਦੇ ਚੈਨਲ ਦੁਆਰਾ ਇਹ ਨੌਜਵਾਨਾਂ ਨੂੰ ਜ਼ਰੂਰ ਮੈਸੇਜ ਲਾਉਂਗਾ ਕਿ ਜਿੱਥੇ ਅਸੀਂ ਹੋਰ ਆਪਣੇ ਕਾਰੋਬਾਰ ਨੂੰ ਸੈੱਟ ਕਰਨ ਦੇ ਲਈ, ਆਪਣੀ ਲਾਈਫ ਨੂੰ ਸੈੱਟ ਕਰਨ ਦੇ ਲਈ ਸੰਘਰਸ਼ ਕਰਦੇ ਹਾਂ, ਤਾਂ ਮੇਰਾ ਮੰਨਣਾ ਹੈ ਕਿ ਅਗਰ ਤੁਹਾਡੇ ਦਿਲ ਦੇ ਵਿੱਚ ਸਮਾਜ ਦਾ ਦਰਦ ਹੈ, ਕੋਈ ਚੰਗੀ ਆਪ ਸੋਚ ਰੱਖਦੇ ਹੋ, ਇੱਕ ਵਾਰ ਆਪ ਰਾਜਨੀਤੀ ਵਿੱਚ ਜ਼ਰੂਰ ਆਓ।
ਜੀ। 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 ਜੀ।
ਲੋਕ ਤੁਹਾਡਾ ਪਹਿਲਾਂ ਵਿਰੋਧ ਕਰਨਗੇ, ਤੁਹਾਡੇ ਖਿਲਾਫ ਵੀ ਹੋਣਗੇ।
ਜੀ। ਜੀ।
ਅਗਰ ਮੈਂ ਆਪਣੀ ਅੱਜ ਤੋਂ ਪੰਜ ਸਾਲ ਪਹਿਲਾਂ ਦੀ ਗੱਲ ਕਰਾਂ ਤਾਂ ਲੋਕਾਂ ਨੇ ਮੈਨੂੰ ਜੋ ਕਹਿ ਸਕਦੇ ਹਾਂ ਕਿ ਸ਼ੋਕਰ ਖੇਲ ਦੇ ਵਿੱਚ ਵੀ ਲੋਕਾਂ ਨੇ ਮੈਨੂੰ ਐਡ ਕੀਤਾ ਕਿ ਇਹ ਪਿੰਡਾਂ ਦੀ ਜਿਹੜੀ ਇਹ ਸ਼ੋਕਰ ਖੇਲ ਹੈ, ਇਹ ਕੀ ਕਰ ਸਕਦੀ।
ਜੀ। ਜੀ। ਵਾਹ ਜੀ ਵਾਹ।
ਪਰ ਕਹਿੰਦੇ ਹੁੰਦੇ ਜਿਹੜੀ ਇੱਕ ਭੀੜ ਹੁੰਦੀ ਆ, ਸ਼ੋਕਰ ਖੇਲ ਜਿਹਨੂੰ ਕਹਿੰਦੇ ਆ, ਤੇ ਜਦੋਂ ਇੱਕ ਦਿਨ ਇਹ ਕਾਫਲਾ ਇਨਕਲਾਬ ਦੇ ਵਿੱਚ ਬਦਲਦਾ ਆ, ਤਾਂ ਮੈਂ ਅੱਜ ਤੁਹਾਡੇ ਸਾਹਮਣੇ ਉਹਦੀ ਉਦਾਹਰਨ ਹੈਗਾ ਆ।
ਜੀ। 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 ਵਾਹ। ਜੀ।
ਜਿਹੜੇ ਨਗਰ ਸਹੂੰਗੜੇ ਤੋਂ ਅਸੀਂ ਪੰਜ ਸੱਤ ਨੌਜਵਾਨ ਤੁਰੇ ਸੀਗੇ, ਅੱਜ ਉਸੇ ਸਹੂੰਗੜੇ ਨਗਰ ਦਾ ਮੇਰੇ ਸਤਿਕਾਰਯੋਗ ਚਾਚਾ ਜੀ ਸ਼੍ਰੀ ਸ਼ਿੰਗਾਰਾ ਰਾਮ ਸਹੂੰਗੜਾ ਜੀ ਹੁਣਾਂ ਤੋਂ ਬਾਅਦ ਅੱਜ ਜਿਹੜਾ ਸਾਡੇ ਨਗਰ ਦਾ ਜਿਹੜਾ ਨਾਮ ਹੈਗਾ, ਉਹ ਬਹੁਤ ਵੱਡੇ ਲੈਵਲ ਤੇ ਉੱਭਰ ਕੇ ਆਇਆ।
ਜੀ। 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 ਜੀ।
ਮੈਂ ਆਪ ਜੀ ਨੂੰ ਦੱਸ ਕੇ ਹਟਿਆ ਕਿ ਨੀਤੀ ਆਯੋਗ ਦੇ ਵਿੱਚ ਸਾਡਾ ਇਹ ਵਾਲਾ ਜੋ ਪ੍ਰੋਜੈਕਟ ਗਿਆ ਡਿਜੀਟਲ ਗ੍ਰਾਮ ਪੰਚਾਇਤ, ਉਸ ਤੋਂ ਬਾਅਦ ਮੈਨੂੰ ਦੋ ਨੈਸ਼ਨਲ ਅਵਾਰਡ ਮਿਲੇ ਆ।
ਜੀ। ਵਾਹ। ਜੀ।
ਰੀਸੈਂਟਲੀ ਮੈਨੂੰ ਹੁਣੇ ਜਿਹੜਾ ਹੈਗਾ ਆ ਉਹ ਨੋਬਲ ਪੁਰਸਕਾਰ ਦੇ ਨਾਲ, ਅੰਤਰਰਾਸ਼ਟਰੀ ਅਵਾਰਡ ਦੇ ਨਾਲ ਮੈਨੂੰ ਸਨਮਾਨਿਤ ਕੀਤਾ।
ਜੀ। ਜੀ।
ਇਹ ਜਿੰਨੀ ਵੀ ਸਾਰੀ ਐਕਟੀਵਿਟੀ ਸੀਗੀ, ਇਹ ਇਸ ਕਰਕੇ ਸੰਭਵ ਹੋਈ ਹੈ ਕਿ ਜੇ, ਜੇ ਅਸੀਂ ਇੱਕ ਦਿਨ ਵਿਜ਼ਨ ਲਿਆ।
ਜੀ।
ਅਸੀਂ ਸਿਰਫ ਦੂਸਰੀ ਕੈਟਾਗਰੀ, ਜਿਹੜੇ ਦੂਸਰੀ ਕੈਟਾਗਰੀ ਦੇ ਲੋਕ ਸੀਗੇ ਜਿਨ੍ਹਾਂ ਨੇ ਇਹ ਕਿਹਾ ਕਿ ਜੋ ਤਜਰਬਾ ਸਾਨੂੰ ਚਾਲੀ ਤੋਂ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਮਿਲਿਆ, ਉਹ ਰਾਜ ਬਲਵਿੰਦਰ ਸਰਪੰਚ ਜੀ ਤੈਨੂੰ ਪੰਜ ਸਾਲ ਦੀ ਉਮਰ 'ਚ ਮਿਲ ਗਿਆ।
ਵਾਹ ਜੀ ਵਾਹ। ਜੀ। ਜੀ।
ਮੈਂ ਉਹਨਾਂ ਲੋਕਾਂ ਤੇ ਹੀ ਵਿਸ਼ਵਾਸ ਕਰਦਾ ਹਾਂ। ਇਹੋ ਜਿਹੇ ਲੋਕਾਂ ਨੂੰ ਦੀ ਸਮਝ ਲੈ ਕੇ ਮੈਂ ਇਸ ਖੇਤਰ ਦੇ ਵਿੱਚ ਆਇਆ ਔਰ ਅੱਜ ਤੁਹਾਡੇ ਸਾਹਮਣੇ ਹਾਂ ਜੀ।
ਕਿਤੇ ਨਾ ਕਿਤੇ ਐਮਐਲਏ ਸਾਹਿਬ ਦਾ ਵੀ ਬਹੁਤ ਵੱਡਾ ਆਸ਼ੀਰਵਾਦ ਮੰਨਿਆ ਜਾ ਸਕਦਾ, ਕਿਉਂਕਿ ਉਹਨਾਂ ਨੇ ਇਸ ਸੰਘਰਸ਼ ਨੂੰ ਕਰਦੇ ਹੋਏ ਪਿੰਡ ਸਹੂੰਗੜੇ ਨੂੰ ਉੱਪਰ ਲੈ ਕੇ ਜਾਣ ਲਈ ਵੱਡਾ ਹੱਲਾ ਮਾਰਿਆ।
ਬਿਲਕੁਲ ਸਹੀ। ਜੀ ਜੀ
ਉਹਨਾਂ ਦੀ ਮਿਹਨਤ ਦੇ ਸਦਕਾ ਹੀ ਜਦੋਂ ਤੁਸੀਂ ਇਹ ਰਸਤੇ ਨੂੰ ਅਪਣਾਇਆ, ਜਾਂਦਾ ਤਾਂ ਉਸੇ ਉਸੇ ਸਥਾਨ ਹੀ ਆ, ਸ਼ੁਰੂਆਤਾਂ ਤਾਂ ਇਸੇ ਤਰ੍ਹਾਂ ਹੀ ਹੁੰਦੀਆਂ ਹੈਗੀਆਂ, ਤੇ ਇਹਦਾ ਬਹੁਤ ਫਾਇਦਾ ਹੋਇਆ।
ਜੀ ਜੀ, ਬਿਲਕੁਲ ਸਹੀ ਹੈ।
ਕਿਸ ਜਗ੍ਹਾ ਤੋਂ ਫਿਰ ਸਨਮਾਨਿਤ ਹੋਏ ਜੀ?
ਮੈਨੂੰ ਜਿਹੜਾ ਸਭ ਤੋਂ ਪਹਿਲਾ ਸਨਮਾਨਿਤ ਜਿਹੜਾ ਹੋਇਆ ਸੀ, ਉਸ ਵੇਲੇ ਮੈਨੂੰ ਯਾਦ ਆ ਕੋਵਿਡ ਦਾ ਦੌਰ ਚੱਲ ਰਿਹਾ ਸੀ।
ਜੀ। ਜੀ।
ਡਿਜੀਟਲ ਗ੍ਰਾਮ ਪੰਚਾਇਤ ਦਾ ਜਦੋਂ ਅਸੀਂ ਪ੍ਰੋਜੈਕਟ ਆਪਣਾ ਜਿਹੜਾ ਇਹ ਸਾਰਾ ਰੈਡੀ ਕੀਤਾ, ਉਹਨੂੰ ਅਸੀਂ ਫਾਈਨਲ ਕੀਤਾ।
ਜੀ। ਜੀ।
ਉਸ ਤੋਂ ਬਾਅਦ ਉਹ ਸਾਨੂੰ ਜਿਹੜਾ ਇੱਕ ਡਿਜੀਟਲ ਟਰਾਂਸਫੋਰਮੇਸ਼ਨ ਜਿਹੜਾ ਇੱਕ ਬਹੁਤ ਵੱਡਾ ਵਿੰਗ ਹੈ ਭਾਰਤ ਸਰਕਾਰ ਦਾ, ਕੋਵਿਡ ਦੇ ਹੋਣ ਕਰਕੇ ਸਾਨੂੰ ਉਹਨਾਂ ਨੇ ਦਿੱਲੀ ਮੰਗਵਾ ਤਾਂ ਨਹੀਂ ਸਕੇ, ਪਰ ਸਾਨੂੰ ਉਹਨਾਂ ਨੇ ਆਨਲਾਈਨ ਜਿਹੜਾ ਹੈਗਾ ਡਿਜੀਟਲ ਗ੍ਰਾਮ ਪੰਚਾਇਤ ਦਾ ਅਵਾਰਡ ਦਿੱਤਾ।
ਜੀ। ਜੀ। ਵਾਹ ਜੀ ਵਾਹ। ਜੀ।
ਉਸ ਤੋਂ ਬਾਅਦ ਮੇਰੀ ਕਾਰਗੁਜ਼ਾਰੀ ਨੂੰ ਦੇਖਦਿਆਂ ਹੋਇਆਂ ਜੋ ਸਾਡਾ ਪੰਚਾਇਤੀ ਵਿਭਾਗ ਹੈਗਾ ਆ ਸਟੇਟ ਦਾ, ਉਹਨਾਂ ਨੇ ਮੈਨੂੰ ਜਿਹੜੇ ਵੱਖ-ਵੱਖ ਟ੍ਰੇਨਿੰਗ ਪ੍ਰੋਗਰਾਮ ਦੇ ਵਿੱਚ ਬੁਲਾਉਣਾ ਸ਼ੁਰੂ ਕੀਤਾ।
ਜੀ। ਜੀ। ਜੀ।
ਜੀ।
ਜਿਹਦੇ ਵਿੱਚ ਮੈਂ ਕੇਰਲਾ ਤਕਰੀਬਨ ਦੋ ਵਾਰ ਮੈਂ ਜਾ ਚੁੱਕਾ ਹਾਂ।
ਜੀ। ਵਾਹ ਜੀ ਵਾਹ।
ਉਸ ਤੋਂ ਉਪਰੰਤ ਮੈਨੂੰ ਉਹਨਾਂ ਨੇ ਜਿਹੜਾ ਸਟੇਟ ਅਵਾਰਡ ਹੈਗਾ ਆ, ਸਾਡੇ ਜਿਹੜੇ ਪੁਰਾਣੇ ਮੰਤਰੀ ਰਹਿ ਚੁੱਕੇ ਆ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ ਜੀ, ਉਹਨਾਂ ਵੱਲੋਂ ਮੈਨੂੰ ਦਿੱਤਾ ਗਿਆ ਜੀ।
ਵਾਹ ਜੀ ਵਾਹ। ਜੀ। ਜੀ।
ਉਸ ਤੋਂ ਬਾਅਦ ਜੀਰਕਪੁਰ ਦੇ ਵਿੱਚ ਮੈਨੂੰ ਨੈਸ਼ਨਲ ਅਵਾਰਡ ਮਿਲਿਆ ਜੀ।
ਜੀ।
ਸੋ ਇਹ ਜਿਹੜੇ ਅਵਾਰਡਾਂ ਦੀ ਜਿਸ ਤਰੀਕੇ ਦੇ ਨਾਲ ਸਿਲਸਿਲਾ ਸ਼ੁਰੂ ਹੋਇਆ, ਤਾਂ ਮੈਂ ਸਮਝ ਸਕਦਾ ਹਾਂ ਕਿ ਇਹ ਇੱਕ ਆਉਣੇ ਵਾਲੇ ਸਮੇਂ ਦੇ ਵਿੱਚ ਉਹ ਨੌਜਵਾਨ ਜੋ ਨੌਜਵਾਨ ਸਮਾਜ ਦਾ ਦਰਦ ਰੱਖਦੇ ਆ, ਉਹਨਾਂ ਲਈ ਇੱਕ ਜੋ ਪ੍ਰੇਰਣਾ ਦਾ ਇੱਕ ਸਰੋਤ ਬਣੇਗਾ।
ਜੀ। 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 ਹੂੰ। ਰੀਸੈਂਟਲੀ ਜਿਹੜਾ ਇੱਕ ਮਿਲਿਆ ਹੈਗਾ ਹੁਣੇ, ਉਹ ਕਿੱਥੋਂ, ਜੰਮੂ ਦੀ ਗੱਲ ਆਂਦੀ ਆ ਤੇ ਉਹ ਜੀ।
ਜੀ ਜੀ ਜੀ। ਜੋ ਰੀਸੈਂਟਲੀ ਮੈਨੂੰ ਅਵਾਰਡ ਮਿਲਿਆ, ਇਹ ਜਿਹੜਾ ਹੈਗਾ ਆ ਗਲੋਬਲ ਹਿਊਮਨ ਰਾਈਟਸ, ਜਿਹੜਾ ਇੱਕ ਅੰਤਰਰਾਸ਼ਟਰੀ ਜਿਹੜਾ ਇੱਕ ਵਿੰਗ ਹੈਗਾ ਆ, ਜਿਹਦੇ ਵਿੱਚ ਯੂਐਨਓ ਇਨਵੋਲਵ ਹੈਗੀ ਆ।
ਜੀ। ਜੀ। ਜੀ।
ਉਹਨਾਂ ਦਾ ਮੋਟਿਵ ਇਹ ਹੁੰਦਾ ਹੈ ਕਿ ਪੂਰੇ ਭਾਰਤ ਭਰ ਦੇ ਵਿੱਚ ਔਰ ਪੂਰੇ ਵਰਲਡ ਦੇ ਵਿੱਚ ਅਲੱਗ-ਅਲੱਗ ਖੇਤਰਾਂ ਦੇ ਵਿੱਚ ਜਿਹੜੇ ਇੱਕ ਨੋਬਲ ਪੁਰਸਕਾਰ ਉਹ ਦਿੰਦੇ ਆ ਜੀ, ਜਿਨ੍ਹਾਂ ਦੇ ਵਿੱਚ ਇਸ ਵਾਰ ਜਿਹੜੀ ਵਾਰੀ ਸੀਗੀ ਉਹ ਸੀਗੀ ਭਾਰਤ ਸਰਕਾਰ ਦੀ, ਸੌਰੀ ਭਾਰਤ ਦੇਸ਼ ਦੀ ਵਾਰੀ ਸੀ, ਜਿਨ੍ਹਾਂ ਦੇ ਵਿੱਚ ਭਾਰਤ ਸਰਕਾਰ ਨੇ ਆਪਣੀ ਪੂਰੀ ਸ਼ਮੂਲੀਅਤ ਕੀਤੀ ਆ ਉਸ ਪ੍ਰੋਗਰਾਮ ਦੇ ਵਿੱਚ।
ਜੀ। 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 ਵਾਹ। ਜੀ।
ਤੇ ਪਿਛਲੇ ਹੀ ਥੋੜੇ ਦਿਨਾਂ ਪਹਿਲਾਂ ਜੀ ਮੈਨੂੰ ਸ਼੍ਰੀਨਗਰ ਜਾਣ ਦਾ ਮੌਕਾ ਮਿਲਿਆ।
ਜੀ।
ਉਸ ਪ੍ਰੋਗਰਾਮ ਦੇ ਵਿੱਚ ਤਕਰੀਬਨ ਜੋ ਸਾਰਾ ਹੀ ਖਰਚਾ ਸੀਗਾ ਉਹ ਗਵਰਨਮੈਂਟ ਦੇ ਵੱਲੋਂ ਸੀਗਾ, ਔਰ ਮਤਲਬ ਉਹਦੇ ਵਿੱਚ ਮੈਨੂੰ ਜਿਹੜਾ ਬੈਸਟ ਸੋਸ਼ਲ ਜੋ ਵਰਕਰ ਹੈਗਾ ਆ ਸਾਲ ਦੋ ਹਜ਼ਾਰ ਚੌਵੀ ਦਾ, ਮੈਨੂੰ ਜਿਹੜਾ ਇਹ ਅਵਾਰਡ ਪੁਰਸਕਾਰ ਜਿਹੜਾ ਸ਼੍ਰੀਨਗਰ ਤੋਂ ਮਿਲਿਆ ਜੀ।
ਜੀ। ਜੀ। ਜੀ। ਜੀ। ਬਹੁਤ ਵੱਡੀ ਗੱਲ ਹੈ ਕਿ ਦੇਖਿਆ ਜਾਵੇ ਉਮਰ ਬਹੁਤ ਛੋਟੀ ਹੈ ਤੇ ਤਜਰਬੇ ਬਹੁਤ ਵੱਡੇ ਆ, ਤੇ ਅੱਜ ਕੱਲ ਦੇਖਿਆ ਕਿ ਵਕਾਲਤ ਵੱਲੋਂ ਵੀ ਧਿਆਨ ਜਾ ਰਿਹਾ ਹੈਗਾ, ਤੇ ਉਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਜੀ ਜੀ। ਦੇਖੋ, ਵਕਾਲਤ ਵੱਲ ਜਾਣ ਦਾ ਵੈਸੇ ਸੁਪਨਾ ਮੇਰੇ ਖੁਦ ਚਾਚਾ ਜੀ ਦਾ ਸੀਗਾ।
ਜੀ। ਜੀ।
ਮੇਰੇ ਚਾਚਾ ਜੀ ਸ਼੍ਰੀ ਸ਼ਿੰਗਾਰ ਰਾਮ ਸਹੂੰਗੜਾ ਜੀ ਔਰ ਉਹਨਾਂ ਤੋਂ ਛੋਟੇ ਸਤਪਾਲ ਜੋ ਇਸ ਵੇਲੇ ਜਰਮਨ ਦੇ ਵਿੱਚ ਹਨ, ਉਹਨਾਂ ਦਾ ਇਹ ਸੁਪਨਾ ਸੀਗਾ ਕਿ ਸਾਡੇ ਪਰਿਵਾਰ ਦੇ ਵਿੱਚੋਂ ਵਕੀਲ ਜ਼ਰੂਰ ਬਣੇ।
ਜੀ। ਜੀ। ਵਾਹ ਜੀ ਵਾਹ।
ਪਰ ਮੈਂ ਸਮਝ ਸਕਦਾ ਸੀ ਕਿ ਮੇਰੇ ਉੱਪਰ ਇਹ ਦੋ ਵੱਡੀਆਂ ਜ਼ਿੰਮੇਵਾਰੀਆਂ ਸੀਗੀਆਂ।
ਜੀ।
ਕੁਛ ਕੁ ਜਿਹੜੀਆਂ ਚੀਜ਼ਾਂ ਐਮਐਲਏ ਸਾਹਿਬ ਦੀਆਂ ਸੀਗੀਆਂ, ਸਮਾਜ ਦਾ ਦਰਦ ਸੀਗਾ ਇੱਕ, ਉਹ ਆਪਣੇ ਅੰਦਰ ਸਮਾਈ ਬੈਠਾ ਸੀ, ਔਰ ਦੂਸਰਾ ਆਪਣੇ ਮੈਂ ਕੈਰੀਅਰ ਨੂੰ ਲੈ ਕੇ ਬੜਾ ਚਿੰਤਤ ਸੀਗਾ।
ਜੀ। ਜੀ। ਜੀ।
ਮੈਂ ਆਪ ਜੀ ਦੇ ਇਸ ਪਲੇਟਫਾਰਮ ਤੋਂ ਇਹ ਵੀ ਦੱਸਣਾ ਚਾਹੁੰਦਾ ਆ ਕਿ ਬੰਦੇ ਦੀ ਅਸਲ ਜੋ ਪਹਿਚਾਣ ਹੈ ਉਹ ਸਰਪੰਚੀ ਦੇ ਨਾਲ ਨਹੀਂ ਹੁੰਦੀ, ਅਸਲ ਪਹਿਚਾਣ ਆਦਮੀ ਦੀ ਕਿੱਤੇ ਦੇ ਨਾਲ।
ਜੀ। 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 ਵਾਹ ਜੀ ਵਾਹ। ਜੀ। ਜੀ।
ਤੇ ਮੈਂ ਕਿੱਤੇ ਨੂੰ ਪ੍ਰੈਫਰ ਕੀਤਾ।
ਜੀ। ਜੀ।
ਪੰਜਾਂ ਸਾਲਾਂ ਦੇ ਵਿੱਚ ਜਿੰਨਾ ਟਾਈਮ ਮੈਨੂੰ ਪਰਿਵਾਰ ਨੇ ਪੂੰਜੀ ਦਿੱਤੀ, ਮੈਂ ਸਰਵਾਈਵ ਕਰਦਾ ਰਿਹਾ।
ਜੀ। ਜੀ।
ਅੱਜ ਮੈਨੂੰ ਪਤਾ ਹੈ ਇਸ ਗੱਲ ਦਾ ਕਿ ਇਨ ਫਿਊਚਰ ਸਰਵਾਈਵ ਕਰਨ ਦੇ ਲਈ ਮੇਰੇ ਕੋਲ ਆਪਣਾ ਕਿੱਤੇ ਦਾ ਹੋਣਾ ਬੜਾ ਜ਼ਰੂਰੀ ਹੈ।
ਜੀ। ਜੀ।
ਸੋ ਉਸ ਕਿੱਤੇ ਦੇ ਨਾਲ ਮੈਂ ਜੋ ਐਡਵੋਕੇਟ ਜੋ ਮੇਰਾ ਅਭੀ ਜਿਹੜਾ ਰੀਸੈਂਟਲੀ ਮੇਰਾ ਆਫਿਸ ਹੈਗਾ ਉਹ NAWANSHAHR ਦੇ ਵਿੱਚ ਹੈਗਾ ਆ।
ਜੀ। ਜੀ। ਜੀ, ਬਹੁਤ ਵਧੀਆ।
ਸੋ ਜਿਹੜੀਆਂ ਸੇਵਾਵਾਂ ਮੈਂ ਪਿੰਡ ਦੇ ਵਿੱਚ ਰਹਿ ਕੇ ਲੋਕਾਂ ਨੂੰ ਦੇ ਰਿਹਾ ਸੀਗਾ, ਸੇਮ ਇਨ ਬਿਨ ਸੇਵਾਵਾਂ ਜਿਹੜੀਆਂ ਹੈਗੀਆਂ ਆ ਉਹ ਮੈਂ ਸਮਾਜ ਲਈ ਕੰਮ NAWANSHAHR ਆਫਿਸ ਤੋਂ ਹੀ ਆਪਣਾ ਕਰ ਰਿਹਾ।
ਕੀ ਕੀ ਮੋਬਾਈਲ ਨੰਬਰ ਜੀ ਆਪਣਾ?
ਮੇਰਾ ਜੋ ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਚੁਤਾਲੀ ਸੌ ਤਰਤਾਲੀ।
ਜੀ ਜੀ
ਅਗਰ ਕਿਸੇ ਵੀ ਮੇਰੇ ਵੀਰ ਭਰਾ ਭੈਣ ਨੂੰ ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜੋ ਹੈਲਪ ਦੀ ਲੋੜ ਹੋਵੇ, ਲੀਗਲੀ ਲੋੜ ਹੋਵੇ, ਕਾਨੂੰਨ ਸੰਬੰਧੀ ਲੋੜ ਹੋਵੇ ਜਾਂ ਪੰਚਾਇਤ ਨਾਲ ਸੰਬੰਧਿਤ ਕਿਸੇ ਵੀ ਮਤਲਬ ਮਸਲੇ ਦੀ ਮਤਲਬ ਮੇਰੇ ਤੱਕ ਲੱਗਦਾ ਹੋਵੇ ਕਿ ਸਾਨੂੰ ਇਸ ਜਾਣਕਾਰੀ ਦਾ ਨਹੀਂ ਪਤਾ, ਤੁਸੀਂ ਮੇਰੇ ਨਾਲ ਚੁਰਾਨਵੇਂ ਛੇ ਚੁਤਾਲੀ ਸੌ ਤਰਤਾਲੀ ਤੇ ਸੰਪਰਕ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ।
ਜੀ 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 ਜੀ। ਕਿਉਂਕਿ ਆਉਣ ਵਾਲੇ ਸਮੇਂ ਦੇ ਦੌਰਾਨ ਪੰਚਾਂ ਸਰਪੰਚਾਂ ਦੇ ਵੱਡੇ ਫਾਰਮ ਭਰੇ ਜਾਣੇ ਆ, ਕਿਉਂਕਿ ਤੁਹਾਡੇ ਕੋਲ ਇੱਕ ਬਹੁਤ ਵੱਡਾ ਤਜਰਬਾ ਪੰਜ ਸਾਲ ਦੀ ਸਰਪੰਚੀ ਹੈ।
ਜੀ। ਜੀ।
ਬੜੇ ਸਰਪੰਚ ਦੇ ਦੌਰਾਨ ਉਤਰਾਅ ਚੜ੍ਹਾਅ ਆਉਂਦੇ ਹੈ ਤੇ ਹਰ ਦਫ਼ਤਰ ਦੇ ਵਿੱਚ ਜਾਣਾ ਆਣਾ ਬਣਿਆ ਰਹਿੰਦਾ।
ਜੀ।
ਲਾਈਫ ਦੇ ਵਿੱਚ ਇੱਕ ਤਜਰਬਾ ਵੀ ਆਉਂਦਾ, ਕਿਉਂਕਿ ਇੱਕ ਛੋਟੀ ਉਮਰ ਦਾ ਸਰਪੰਚ ਤੇ ਇੱਥੋਂ ਤੱਕ ਵੀ ਕਿ ਬਹੁਤ ਸਾਰਿਆਂ ਨੂੰ ਇਹ ਚੀਜ਼ ਜਰਨੀ ਵੀ ਔਖੀ ਹੋ ਜਾਂਦੀ ਹੈ ਕਿ ਜਿਹੜਾ ਸਰਪੰਚ ਦਾ ਅਹੁਦਾ ਆ, ਉਹ ਹੁਣ ਸਰਪੰਚ ਸਾਹਿਬ ਜੀ ਕਹਿਣਾ ਜਾਂ ਸਰਪੰਚ ਕਹਿ ਕੇ ਬੁਲਾਣਾ, ਇਹ ਕੁਝ ਐਸੇ ਵੀ ਪਰਸਨ ਹੁੰਦੇ ਆ ਜਿਨ੍ਹਾਂ ਨੂੰ ਇਹ ਪਲ ਨਹੀਂ ਪਚਦੀ ਹੈਗੀ।
ਜੀ ਜੀ। ਜੀ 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 ਬਿਲਕੁਲ। ਜੀ। ਜੀ। ਜੀ।
ਫਿਰ ਵੀ ਇਹ ਜ਼ਿੰਦਗੀ ਦੇ ਬਹੁਤ ਤਜਰਬੇ ਦੇ ਮੁਤਾਬਕ ਜੇ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਨਿਗਾਹ ਮਾਰੀ ਅਖਬਾਰਾਂ ਦੇ ਉੱਪਰ ਤੇ ਸਹੂੰਗੜੇ ਪਿੰਡ ਦੀਆਂ ਅਕਸਰ ਹੀ ਖਬਰਾਂ ਲੱਗਦੀਆਂ ਰਹਿੰਦੀਆਂ ਹੈਗੀਆਂ।
ਜੀ। ਜੀ। ਜੀ।
ਤੇ ਜਿਹੜੇ ਨੌਜਵਾਨ ਜੁੜੇ ਹੋਏ ਆ, ਜਿਹੜੇ ਸਾਡੇ ਵੀਰ ਜੁੜੇ ਹੋਏ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨਾਂ ਨੂੰ ਖਾਸ ਕਰਕੇ?
ਜੀ। ਜੀ। ਮੇਰੇ ਦੇਖੋ, ਅੱਜ ਦੇ ਇਸ ਆਪ ਜੀ ਦੀ ਇਸ ਮੁਲਾਕਾਤ ਦੇ ਵਿੱਚ ਮੇਰਾ ਨੌਜਵਾਨਾਂ ਨੂੰ ਵੱਡਾ ਮੈਸੇਜ ਉਹੀ ਹੈ ਕਿ ਜੇ ਅਸੀਂ ਕਹੀਏ ਕਿ ਅਸੀਂ ਫੋਰਨ ਜਾਈਏ ਤਾਂ ਮੇਰੇ ਸਾਡੀ ਸੁਸਾਇਟੀ ਦੇ ਨਾਲ ਬਹੁਤ ਸਾਰੇ ਜਿਹੜੇ ਲੋਕ ਹੈਗੇ ਐਨ ਆਰ ਆਈ ਜੁੜੇ ਹੋਏ ਆ।
ਜੀ। ਜੀ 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 ਜੀ।
ਖਾਸ ਕਰਕੇ ਮੇਰੇ ਪਿੰਡ ਦੇ ਕਾਰਜਕਾਲ ਦੇ ਵਿੱਚ ਐਨ ਆਰ ਆਈ ਦਾ ਬਹੁਤ ਵੱਡਾ ਯੋਗਦਾਨ ਆ।
ਜੀ।
ਸੋ ਆਪ ਦੇ ਚੈਨਲ ਦੇ ਮਾਧਿਅਮ ਤੇ ਮੈਂ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ ਹਾਂ।
ਜੀ।
ਪਰ ਜੇ ਐਨ ਆਰ ਆਈ ਦੀ ਭਰਾਵਾਂ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਉਹ ਵੀ ਇਸ ਗੱਲ ਲਈ ਚਿੰਤਤ ਨੇ ਕਿ ਨੌਜਵਾਨੀ ਜੋ ਅੱਜ ਦੀ ਉਹ ਇੱਕ ਖੁਸ਼ੀਆਂ, ਚੰਗੀਆਂ ਖੁਸ਼ੀਆਂ ਲੈਣ ਦੇ ਲਈ, ਆਪਣੀ ਲਾਈਫ ਨੂੰ ਗਰੋਥ ਕਰਨ ਦੇ ਲਈ ਕਿਤੇ ਨਾ ਕਿਤੇ ਜਦੋਂ ਇਧਰੋਂ ਨੱਠ ਭੱਜ ਕਰਕੇ ਸਹਾਰਾ ਨਹੀਂ ਮਿਲਦਾ ਤਾਂ ਕਿਤੇ ਨਾ ਕਿਤੇ ਜੋ ਬਾਹਰ ਦੇ ਰੁੱਖ ਉਹ ਬਣਾ ਲੈਂਦੇ ਨੇ।
ਜੀ ਜੀ। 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 ਜੀ।
ਮੈਂ ਆਪ ਜੀ ਦੇ ਚੈਨਲ ਦੇ ਰਾਹੀਂ ਇਹੀ ਕਹਿਣਾ ਚਾਹਨਾ ਹੈ ਕਿ ਜ਼ਿੰਦਗੀ ਦੇ ਵਿੱਚ ਨੌਜਵਾਨੀ ਦੇ ਲਈ ਇੱਕ ਚੰਗਾ ਟਾਈਮ ਔਰ ਚੰਗੇ ਦੋਸਤ ਦਾ ਹੋਣਾ ਬੜਾ ਜ਼ਰੂਰੀ ਹੈ।
ਜੀ ਜੀ ਜੀ। ਜੀ।
ਅਗਰ ਤੁਹਾਡੇ ਕੋਲ ਚੰਗਾ ਦੋਸਤ ਹੋਵੇ ਤਾਂ ਐਟੋਮੈਟਿਕਲੀ ਜਿਹੜਾ ਤੁਹਾਡਾ ਚੰਗਾ ਟਾਈਮ ਜ਼ਰੂਰ ਆਵੇਗਾ।
ਜੀ
ਸੋ ਕੋਸ਼ਿਸ਼ ਕਰਨ ਸਾਰੇ ਨੌਜਵਾਨ ਰਲ ਕੇ ਕਿ ਆਪਣੇ ਹੀ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੀ ਹਵਾ ਪਾਣੀ ਜੋ ਵੀ ਸਾਨੂੰ ਇਸ ਗੁਰਬਾਣੀ ਦੇ ਸਿਧਾਂਤ ਦੇ ਮੁਤਲਕ ਸਾਨੂੰ ਕੁਦਰਤੀ ਚੀਜ਼ਾਂ ਦਿੱਤੀਆਂ ਹੋਈਆਂ ਨੇ, ਉਹਨਾਂ ਨੂੰ ਬਚਾਉਣ ਦੇ ਲਈ ਆਪਾਂ ਜਿਹੜਾ ਸੰਘਰਸ਼ ਕਰੀਏ ਔਰ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਣੇ ਕਾਰੋਬਾਰਾਂ ਨੂੰ ਸੈੱਟ ਕੀਤਾ ਜਾਵੇ ਤਾਂ ਜੋ ਭਵਿੱਖ ਦੇ ਵਿੱਚ ਜੋ ਸਾਡੀ ਆਉਣ ਵਾਲੀ ਜਨਰੇਸ਼ਨ ਆ ਉਹਦਾ ਬੀਜ ਨਾਸ਼ ਨਾ ਹੋਵੇ।
ਜੀ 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 ਜੀ। ਜੀ ਜੀ।
ਘੱਟੋ ਘੱਟ ਸਾਡੇ ਵੱਲ ਦੇਖ ਕੇ ਉਹ ਮਤਲਬ ਜਿਹੜੇ ਨੌਜਵਾਨ ਸਾਡੇ ਛੋਟੇ ਬੱਚੇ ਆ ਇਨਸਪਾਇਰ ਹੋਣ ਔਰ ਆਪਣੇ ਪੰਜਾਬ ਨੂੰ ਹਰਿਆ ਭਰਿਆ ਬਣਾਉਣ।
ਜੀ
ਸਾਰੇ ਨੌਜਵਾਨਾਂ ਨੂੰ ਮੇਰੀ ਇਹੀ ਅਪੀਲ ਆ ਕਿ ਪੰਜਾਬ ਦੇ ਵਿੱਚ ਰਹਿ ਕੇ ਹੀ ਕੋਸ਼ਿਸ਼ ਕੀਤੀ ਜਾਵੇ ਕਿ ਜਿਹੜਾ ਆਪਣੇ ਕਾਰੋਬਾਰ ਨੂੰ ਸੈੱਟ ਕੀਤਾ ਜਾਵੇ।
ਜੀ। ਜੀ, ਸ਼ੁਕਰੀਆ। ਪਿਆਰੇ ਸਾਥੀਓ, ਸਰਪੰਚ ਰਾਜ ਬਲਵਿੰਦਰ ਸਿੰਘ ਸਹੂੰਗੜਾ ਜਿਹਦੇ ਨਾਲ ਆਪ ਜੀ ਦੀ ਵਿਸ਼ੇਸ਼ ਮੁਲਾਕਾਤ ਕਰਵਾਈ ਹੈ। ਪਿਆਰੇ ਸਾਥੀਓ, ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਹੁੰਦਾ ਕਿ ਤੇਈ ਚੌਵੀ ਸਾਲ ਦੀ ਉਮਰ ਦੇ ਦੌਰਾਨ ਸਰਪੰਚੀ ਲੜਨੀ ਤੇ ਸਰਪੰਚ ਦੇ ਵਿੱਚ ਜਿੱਤ ਪ੍ਰਾਪਤ ਕਰਨੀ ਤੇ ਪਿੰਡ ਦਾ ਮੁਖੀਆ ਬਣਨਾ। ਮੁਖੀਆ ਵੀ ਇਹੋ ਜਿਹਾ ਕਿ ਪਿੰਡ ਦੇ ਹਰ ਪਹਿਲੂ, ਹਰ ਵਿਕਾਸ ਨੂੰ ਵੱਡੇ ਪੱਧਰ ਤੱਕ ਛੇੜਨਾ, ਵੱਡੇ ਪੱਧਰ ਤੱਕ ਲੈ ਕੇ ਜਾਣਾ, ਪਿੰਡ ਸਹੂੰਗੜਾ ਨੂੰ ਡਿਜੀਟਲ ਬਣਾਉਣਾ, ਇਹ ਇਹਨਾਂ ਦੀ ਝੋਲੀ ਪਿਆ ਹੈਗਾ। ਕਾਫੀ ਸੰਘਰਸ਼ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਹੈ, ਪਰ ਵੱਡੀ ਖੁਸ਼ੀ ਵਾਲੀ ਗੱਲ ਇਹ ਕਿ ਵਕਾਲਤ ਦਾ ਰਾਹ ਵੀ ਫੜ ਲਿਆ। ਆਉਣ ਵਾਲੇ ਸਮੇਂ ਦੇ ਦੌਰਾਨ ਬਹੁਤ ਹੀ ਜ਼ਬਰਦਸਤ ਅੱਛੇ ਰਿਜ਼ਲਟ ਆਉਣਗੇ, ਕਿਉਂਕਿ ਪੜ੍ਹਾਈ, ਐਜੂਕੇਸ਼ਨ ਇਨਸਾਨ ਨੂੰ ਉੱਪਰ ਲੈ ਕੇ ਜਾਣ ਦੇ ਲਈ ਵੱਡਾ ਹੰਭਲਾ ਮਾਰਦੀ ਹੈ। ਪਿਆਰੇ ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। JAGTAR SINGH JABBOWAL ਨੂੰ ਦਿਓ ਇਜਾਜ਼ਤ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਸ਼ੁਕਰੀਆ, ਮਿਹਰਬਾਨੀ।